ਅਸੀਂ ਇਹਦਾ ਚੈੱਕਅਪ ਕਰਾਉਣਾ ਸੀ। ਚੈੱਕਅਪ ਚੋਰੀਓਂ ਕਰਵਾਈਦਾ ਹੁੰਦਾ? ਸ਼ਰੇਆਮ ਆਉਂਦੇ, ਉਹ ਦਾਣਾ ਮੰਡੀਆਂ ਦੇ ਵਿੱਚ ਫਿਰਦਾ ਸੀ, ਉਹ ਫਰੀਦਕੋਟ ਕਚਹਿਰੀਆਂ ਦੇ ਵਿੱਚ ਫਿਰਦਾ ਸੀ, ਉੱਥੇ ਉਹਦਾ ਚੈੱਕਅਪ ਕਰਾ ਲੈਂਦੇ। ਚੋਰੀਓਂ ਚੱਕਣ ਦਾ ਕੀ ਮਤਲਬ? ਇਹ ਸਰਕਾਰ ਨੇ ਜਿਹੜਾ ਹੁਣ ਕਿਸਾਨਾਂ ਨਾਲ ਪੰਗਾ ਲਿਆ ਨਾ, ਇਹ ਸਰਕਾਰ ਨੂੰ ਬਹੁਤ ਮਹਿੰਗਾ ਪੈ ਗਿਆ। ਇਹਨੂੰ ਜਵਾਬ ਦੇਣਾ ਬਹੁਤ ਔਖਾ ਹੋ ਗਿਆ।
ਸੱਬਲ ਦੇ ਨਾਲ ਤੋੜ ਕੇ ਵਿੱਚ ਦੀ ਬਾਂਹ ਪਾ ਕੇ ਉਹਨਾਂ ਨੇ ਕੁੰਡੀ ਖੋਲੀ ਹੈਗੀ। ਕੁੰਡੀ ਖੋਲਣ ਤੋਂ ਬਾਅਦ ਜਦੋਂ ਉਹ ਮੁੰਡਾ ਨਾਲ ਆਪਣਾ ਵੀਰ ਵੱਲਾ ਮੁੰਡਾ ਨਾਲ ਸੀਗਾ, ਉਹ ਫੋਨ ਕਰਨ ਲੱਗਿਆ, ਉਸ ਤੋਂ ਫੋਨ ਖੋਹ ਲਿਆ। ਨਾ ਤਾਂ ਉਹਨਾਂ ਨੇ ਸਿਰ ਤੇ ਪਰਨਾ ਬੰਨਣ ਦਿੱਤਾ ਗਾ, ਨਾ ਪੈਰਾਂ 'ਚ ਚੱਪਲ ਪਾਉਣ ਦਿੱਤੀ ਹੈਗੀ। ਸਿਰਫ ਇੱਕ ਬਨੈਣ 'ਚ ਗਏ ਹੈਗੇ। ਕਿਉਂ ਕਿਹੜੀ ਗੱਲੋਂ ਬਈ ਉਹਨੂੰ ਬਨੈਣ 'ਚ ਕਿਹੜੀ ਗੱਲੋਂ ਲੈ ਗਏ? ਕਿਹੜਾ ਕਿ ਉਹ ਐਡਾ ਕੋਈ ਗੈਂਗਸਟਰ ਸੀਗਾ ਸਾਡਾ ਜਾਂ ਕੋਈ ਸਾਡਾ ਕਤਲ ਸੀਗਾ? ਪਰ ਅਸੀਂ ਭਗਵੰਤ ਮਾਨ ਨੂੰ ਚੈਲੰਜ ਕਹਿੰਦੇ ਹੈਗੇ ਕਿ ਜਿਹੜਾ ਸਾਡਾ dhalewal ਸਾਹਿਬ ਬਾਪੂ ਜੀ ਸੀਗੇ, ਉਹ ਹਮੇਸ਼ਾ ਵਾਸਤੇ ਇਕੱਲੇ ਹੀ ਰਹਿੰਦੇ ਸੀਗੇ। ਜੇ ਭਗਵੰਤ ਮਾਨ ਦੇ ਵਿੱਚ ਹਿੰਮਤ ਹੈਗੀ ਹੈ ਨਾ ਵੀ ਇਕੱਲਾ ਸਾਨੂੰ ਇੱਕ ਆਪਦੀ ਫੋਰਸ ਲੈ ਕੇ, ਆਪਦੇ ਬਾਡੀਗਾਰਡ ਤੋਂ ਬਗੈਰ, ਆਪਦੇ ਨਾਲ ਜਿੰਨੇ ਵੀ ਮਿੱਤਰ, ਆਪਦੀ ਫੈਮਿਲੀ ਲੈ ਕੇ ਇੱਕ ਵਾਰ ਸਾਡੇ ਵਿੱਚ ਸ਼ਾਮਲ ਹੋ ਜੇ, ਜਾਂ ਫਿਰ ਅਸੀਂ ਜਾਣਾਂਗੇ ਜਾਂ ਫਿਰ ਭਗਵੰਤ ਮਾਨ ਜਾਣਾ।
ਚੈੱਕਅਪ ਕਰਵਾਉਂਦੇ, ਸਾਡਾ ਕੈਂਸਰ ਦਾ ਮਰੀਜ਼ ਹੈ। ਪਰ ਇਹ ਗੱਲ ਇੱਕ ਜ਼ਰੂਰ ਹੈਗੀ ਵੀ ਸਾਡਾ ਆਗੂ ਇੱਥੇ ਲਿਆ ਕੇ ਸਟੇਜ ਦੇ ਉੱਤੇ ਐਵੇਂ ਜਿਵੇਂ ਛੱਡਣ ਜਿਵੇਂ ਲੈ ਕੇ ਗਏ ਆ। ਅਸੀਂ ਹਰ ਹਾਲਤ ਇੱਥੇ ਮੰਗਵਾ ਕੇ ਰਹਾਂਗੇ ਤੇ ਅਸੀਂ ਆਪਦੇ ਆਗੂ ਦੀ ਆਪ ਅਗਵਾਈ ਕਰਾਂਗੇ।
ਜਦੋਂ ਇਹਨਾਂ ਦੀ ਹਰਿਆਣਾ ਸਰਕਾਰ ਨੇ ਸ਼ੁਭਦੀਪ ਦੇ ਸਿੰਘ ਦੇ ਸਿੱਧੀ ਗੋਲੀ ਮਾਰੀ ਸੀ, ਉਹ ਬੰਦਾ ਨਾ ਚੱਕਿਆ। ਕਿੱਥੇ ਸੀ ਸਰਕਾਰ ਉਦੋਂ? ਉਹਨੇ ਗੋਲੀ ਮਾਰੀ ਸੀ ਸਾਡੇ ਬੰਦੇ ਦੇ। ਸਾਡਾ ਬੱਚਾ ਕੱਲਾ ਸੀ, ਉਹਨਾਂ ਦਾ ਘਰ ਖਤਮ ਕਰਤਾ। ਜਿੱਦਾਂ ਸਾਡਾ ਪ੍ਰਿਤਪਾਲ ਇਹਨਾਂ ਨੇ ਬੋਰੀ ਦੇ ਵਿੱਚ ਪਾ ਕੇ ਕੁੱਟਮਾਰ ਕਰੀ ਹੈ, ਉਹਦਾ ਮਤਲਬ ਐਸ ਲੋਟ ਚੂਰਾ ਬਣਾਤਾ ਕਿ ਆਪਾਂ ਆਦਾ ਕੁੱਟਦੇ ਹੁੰਨੇ ਆ। ਉਹ ਇੱਕ ਫਿਰਦਾ ਜੱਗ ਤੇ, ਉਹਦੀ ਕੋਈ ਜੂਨ ਨਹੀਂ ਉਸ ਬੰਦੇ ਦੀ। ਉਦੋਂ ਇਹ ਸਰਕਾਰਾਂ ਕਿੱਥੇ ਗਈਆਂ ਸੀ? ਇਹ ਸਾਰੇ ਕਿਸਾਨਾਂ ਦੇ ਸਿਰ ਤੋਂ ਹੀ ਕੱਢਦੇ ਆ ਸਾਰਾ ਕੁਝ। ਕਿਸਾਨ ਉੱਥੇ ਦੀ ਉੱਥੇ ਖੜਾ, ਕਰਜ਼ਿਆਂ ਥੱਲੇ ਅੱਟ ਰੱਖਿਆ, ਸਾਡੇ ਕਿਸਾਨ ਮਰੀ ਜਾਂਦੇ, ਖੁਦਕੁਸ਼ੀਆਂ ਕਰੀ ਜਾਂਦੇ ਆ।
ਬਾਕੀ ਜਿਹੜੇ ਤੁਸੀਂ ਬਾਈ ਜੀ ਹਰ ਦੋ ਝੰਡੇ ਦੀ ਗੱਲ ਕੀਤੀ ਆ, ਦੇਖੋ ਉਹਨਾਂ ਨੇ 35 ਸਾਲ ਸਰਵਿਸ ਕੀਤੀ ਆ, ਸਰਹੱਦਾਂ ਦੀ ਰਾਖੀ ਕੀਤੀ ਆ, ਕਿ ਉਹ ਅੱਜ ਕੇਂਦਰ ਤੇ ਪੰਜਾਬ ਸਰਕਾਰ ਨੂੰ ਸ਼ਰਮ ਚਾਹੀਦੀ ਆ ਕਿ ਜਿਨ੍ਹਾਂ ਨੇ ਸਰਹੱਦ ਦੀ ਰਾਖੀ ਕੀਤੀ ਤੇ ਅੱਜ ਉਹਨਾਂ ਨੂੰ ਇੰਨਾ ਮਜਬੂਰ ਹੋਣਾ ਪਿਆ ਕਿ ਬਾਰਡਰਾਂ ਤੇ ਆ ਕੇ ਕਿਸਾਨਾਂ ਦੇ ਹੱਕਾਂ ਵਾਸਤੇ ਲੜਨਾ ਪਿਆ। ਤੇ ਜਿਸ ਦਿਨ ਸ਼ੁਭਕਰਨ ਸ਼ਹੀਦ ਹੋਇਆ ਸੀ ਤੇ ਉਸ ਦਿਨ ਇਹਨਾਂ ਨੇ ਜ਼ੀਰੋ FIR ਦਰਜ ਕੀਤੀ। ਕੀ ਉਹ ਕਿਸਾਨ ਨਹੀਂ ਸੀ? ਕੀ ਉਹ ਨੌਜਵਾਨ ਦੀ ਮੌਤ ਹੋਈ? ਕਿਤੇ ਨਾ ਕਿਤੇ ਅੰਦਰੋਂ ਮਨ ਇੰਨਾ ਭਾਵੁਕ ਆ ਕਿ ਸਾਡਾ ਇੱਥੇ ਦੇਖੋ ਇੰਨੀ ਦੁਨੀਆ ਫਿਰਦੀ ਆ, ਪਰ dhalewal ਸਾਹਿਬ ਸਾਨੂੰ ਦਿਸਦੇ ਨਹੀਂ। ਸਾਡਾ ਅੰਦਰੋਂ ਮਨ ਬਹੁਤ ਦੁਖੀ ਆ ਕਿਉਂਕਿ ਉਹਨਾਂ ਬਿਨਾਂ ਸਾਡਾ ਦਿਲ ਨਹੀਂ ਲੱਗਦਾ ਇੱਥੇ, ਕਿਉਂਕਿ ਸਾਡੇ ਉਹ ਆਗੂ ਆ, ਉਹਨਾਂ ਦੀ ਛਤਰ ਛਾਇਆ ਹੇਠ ਅਸੀਂ ਕੰਮ ਕਰਦੇ ਆ। ਤੇ ਅੰਦੋਲਨ ਤਾਂ ਜਿੱਤ ਕੇ ਜਾਵਾਂਗੇ, ਲਾਸ਼ਾਂ ਜਾਣਗੀਆਂ ਜਾਂ ਅਸੀਂ ਅੰਦੋਲਨ ਜਿੱਤ ਕੇ ਜਾਵਾਂਗੇ। ਇਹ ਤਾਂ ਹੈ ਨਹੀਂ ਵੀ ਅਸੀਂ ਸਰਕਾਰ ਤੋਂ ਹਾਰ ਮੰਨ ਜਾਂਗੇ।
ਖਨੌਰੀ ਬਾਰਡਰ ਤੇ ਕਿਸਾਨ ਬੀਬੀਆਂ ਵੀ ਡਟੀਆਂ ਹੋਈਆਂ ਨੇ, ਸਾਡੇ ਨਾਲ ਬੀਬੀ ਜੀ ਮੌਜੂਦ ਨੇ। ਮਾਤਾ ਜੀ, ਜੋ ਮਰਨ ਵਰਤ ਸ਼ੁਰੂ ਕੀਤਾ ਗਿਆ ਹੈ, ਤੁਸੀਂ ਵੀ ਡਟੇ ਹੋਏ ਹੋ ਮੋਰਚੇ 'ਚ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ, ਮੈਂ ਰਣਜੀਤ ਕੌਰ, ਪਿੰਡ ਜੀਦਾ, ਇਕਾਈ ਪ੍ਰਧਾਨ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਪਹਿਲਾਂ ਵੀ ਅਸੀਂ ਦਿੱਲੀ ਦੀਆਂ ਬਰੂਹਾਂ ਤੇ 13 ਮਹੀਨੇ ਬਹਿ ਕੇ ਉਹ ਮੰਗਾਂ ਮਨਾਈਆਂ ਸੀ ਜਿਹੜੀਆਂ ਕਿ ਕਿਸਾਨੀ ਦੇ ਨਾਲ ਲਾਗੂ ਹਨ। ਉਹ ਮੰਗਾਂ ਮੰਨ ਕੇ ਸਰਕਾਰ ਨੇ ਸਾਡੀਆਂ ਮੰਗਾਂ ਲਾਗੂ ਨਹੀਂ ਕਰੀਆਂ, ਜਿਸ ਕਰਕੇ ਸਾਨੂੰ ਦੁਬਾਰਾ ਇਹ ਮੋਰਚਾ ਅੰਦੋਲਨ ਸਾਨੂੰ ਸ਼ੁਰੂ ਕਰਨਾ ਪਿਆ। 9 ਮਹੀਨੇ ਹੋ ਗਏ ਸਾਡੇ ਇਸ ਅੰਦੋਲਨ ਨੂੰ ਚੱਲਦੇ ਨੂੰ, ਜਿਸ ਕਰਕੇ ਕਿਸਾਨ ਸਰਕਾਰਾਂ ਅੰਨੀਆਂ ਬੋਲੀਆਂ ਚੁੱਪ ਹੋਈਆਂ ਬੈਠੀਆਂ। ਸਾਡਾ ਪ੍ਰਧਾਨ ਸਿੰਘ Jagjit Singh Dhallewal, ਕਿਸਾਨ ਯੂਨੀਅਨ ਸਿੱਧੂਪੁਰ, ਉਸਨੇ ਫਿਰ ਇਹ ਫੈਸਲਾ ਲਿਆ ਕਿ ਹੁਣ ਇਦੋਂ ਉੱਤੇ ਹੋਰ ਵੱਧ ਕੋਈ ਗੱਲ ਨਹੀਂ ਰਹੇਗੀ, ਹੁਣ ਆਪਾਂ ਮਰਨ ਵਰਤ ਸ਼ੁਰੂ ਕਰਦੇ ਹਾਂ ਕਿ ਜੇ ਮੈਨੂੰ ਇਸ ਮਰਨ ਵਰਤ ਤੇ ਕੁਝ ਹੁੰਦਾ ਤਾਂ ਸਾਡਾ ਅਗਲਾ ਆਗੂ ਬੈਠੂਗਾ। ਸਾਡੀ ਇਹ ਲੜੀਵਾਰ ਲੜੀ ਚੱਲਦੀ ਤੁਰੀ ਜਾਊਗੀ ਜਿੰਨਾ ਚਿਰ ਸਰਕਾਰਾਂ ਸਾਡੀਆਂ ਮੰਗਾਂ ਸਾਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੀਆਂ। ਤੇ ਇਹ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਸਾਡੇ Jagjit Singh Dhallewal ਨੂੰ ਸੰਡੇ 26 ਤਰੀਕ ਨੂੰ 2:47 ਤੇ ਸਾਥੋਂ ਚੋਰੀਆਂ ਕਮਰਾ ਭੰਨ ਕੇ ਕੱਢ ਕੇ ਲਗਾਏ ਆ। ਕੀ ਗੱਲ, ਚੋਰੀਆਂ ਕਾਹਤੋਂ ਲਗਾਏ? ਕੀ ਉਹ ਤੋਂ ਕੋਈ ਕਤਲ ਹੋ ਗਿਆ ਸੀ? ਹੁਣ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਇਹਦੀ ਸਿਹਤ ਦੀ ਖਾਤਰ ਅਸੀਂ ਇਹਦਾ ਚੈੱਕਅਪ ਕਰਾਉਣਾ ਸੀ। ਚੈੱਕਅਪ ਚੋਰੀਆਂ ਕਰਵਾਈਦਾ ਹੁੰਦਾ? ਸ਼ਰੇਆਮ ਆਉਂਦੇ, ਉਹ ਦਾਣਾ ਮੰਡੀਆਂ ਦੇ ਵਿੱਚ ਫਿਰਦਾ ਸੀ, ਉਹ ਫਰੀਦਕੋਟ ਕਚਹਿਰੀਆਂ ਦੇ ਵਿੱਚ ਫਿਰਦਾ ਸੀ, ਉੱਥੇ ਉਹਦਾ ਚੈੱਕਅਪ ਕਰਾ ਲੈਂਦੇ। ਚੋਰੀਆਂ ਚੱਕਣ ਦਾ ਕੀ ਮਤਲਬ? ਇਹ ਸਰਕਾਰ ਨੇ ਜਿਹੜਾ ਹੁਣ ਕਿਸਾਨਾਂ ਨਾਲ ਪੰਗਾ ਲਿਆ ਨਾ, ਇਹ ਸਰਕਾਰ ਨੂੰ ਬਹੁਤ ਮਹਿੰਗਾ ਪੈ ਗਿਆ, ਇਹਨੂੰ ਜਵਾਬ ਦੇਣਾ ਬਹੁਤ ਔਖਾ ਹੋ ਗਿਆ। ਅਸੀਂ ਇਹ ਕਹਿੰਦੇ ਹਾਂ ਸਰਕਾਰ ਨੂੰ ਵੀ ਜੇ ਪੰਗਾ ਤਾਂ ਹੁਣ ਤੂੰ ਸਾਡੇ ਨਾਲ ਲਿਆ, ਸਾਡਾ ਪੰਗਾ ਸੀਗਾ ਸੈਂਟਰ ਦੀ ਸਰਕਾਰ ਨਾਲ, ਹੁਣ ਪੰਜਾਬ ਦੀ ਸਰਕਾਰ ਨਾਲ ਸਾਡਾ ਪੰਗਾ ਲੈ ਲਿਆ। ਇਹ ਸਰਕਾਰਾਂ ਦੋਨੇ ਮਿਲੀਆਂ, ਦੋਨਾਂ ਦੀ ਇਹਨਾਂ ਦੀ ਮਿਲੀ ਭੁਗਤ ਹੈ, ਪਰ ਕਿਸਾਨਾਂ ਦਾ ਜਿਹੜਾ ਜਜ਼ਬਾ ਹੈ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਛਤਰ ਛਾਇਆ ਦੇ ਹੇਠ ਹੈ। ਇੰਨਾ ਕੁਛ ਕਹਿੰਦੇ ਹਾਂ।
ਭੈਣ ਜੀ, ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਹਸਪਤਾਲ ਦੇ ਵਿੱਚ ਮਿਲਣ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ ਵੀ। ਇੱਕ ਕਿਸਾਨ ਨੌਜਵਾਨ ਉਹਨਾਂ ਦੇ ਨਾਲ ਸੀਗਾ, ਉਹਦਾ ਵੀ ਮੋਬਾਈਲ ਲੈ ਲਿਆ, dhalewal ਜੀ ਦਾ ਵੀ ਮੋਬਾਈਲ ਲੈ ਲਿਆ, ਕਿਸੇ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾ ਰਹੀ ਹਸਪਤਾਲ ਦੇ ਵਿੱਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਕੌਰ, ਬਲਾਕ ਪ੍ਰਧਾਨ ਗੋਨਿਆਣਾ ਮੰਡੀ ਤੋਂ ਬੋਲਦੀ ਹੈਗੀ। ਹਾਂਜੀ, ਜਦੋਂ ਜੇ ਕਿ ਇਹ ਦਿਨ 26 ਦਿਨ ਤਰੀਕ ਨੂੰ 2:45 ਦਾ ਟਾਈਮ ਸੀ, ਉਸ ਟਾਈਮ ਅਸੀਂ ਮੌਕੇ ਤੇ ਇੱਥੇ ਮੌਜੂਦ ਸੀਗੇ।
ਜਦੋਂ ਸਾਡੇ dhalewal ਸਾਹਿਬ ਨੂੰ ਚੁੱਕਣ ਆਏ ਹੈਗੇ, 12 ਵਜੇ ਤੱਕ dhalewal ਸਾਹਿਬ ਦੀ ਮੀਟਿੰਗ ਚੱਲੀ ਹੈ। ਉਸ ਤੋਂ ਬਾਅਦ 2 ਵਜੇ ਬਾਪੂ ਜੀ ਨੇ ਸਾਡੇ ਨੇ ਦਵਾਈ ਲਈ ਹੈਗੀ। ਉਸ ਤੋਂ ਬਾਅਦ ਉਹ ਕਹਿੰਦਾ ਵੀ ਮੁੰਡਿਆਂ ਨੂੰ ਨਾਲ ਦਾ ਨੇ ਕਹਿੰਦਾ ਵੀ ਪੈ ਜਾਓ, ਆਪਾਂ ਸੁਬਾਹ ਉੱਠਣਾ ਗਾ, ਸਦਿਆਂ ਉੱਠਣਾ ਗਾ, ਵੀ ਆਪਣਾ ਪ੍ਰਬੰਧ ਬਹੁਤ ਤਕੜਾ ਗਾ ਸੁਬਾਹ ਜਿਹੜਾ ਆਪਾਂ ਰੱਖਿਆ ਹੋਇਆ ਗਾ। ਉਸ ਤੋਂ ਬਾਅਦ ਉਹ ਪਏ ਨੇ। ਉਸ ਤੋਂ ਬਾਅਦ ਉਹ 2:40 ਤੇ ਆਏ ਨੇ, ਪਰ ਸਾਨੂੰ ਕੁਛ ਨਹੀਂ ਪਤਾ ਲੱਗਿਆ ਕੋਲੇ ਬੈਠਿਆਂ ਨੂੰ। ਜਦੋਂ ਕਿ ਉਹਨੇ ਮੁੰਡਾ ਪਿਆ ਸੀਗਾ ਨਾਲ, ਇੱਕ ਸਾਈਡ ਤੇ ਮੁੰਡਾ ਪਿਆ ਸੀਗਾ, ਉਹਨੂੰ ਆਣ ਕੇ ਜਦੋਂ ਉਹਨਾਂ ਨੇ ਪੁੱਛਿਆ ਕਿ dhalewal ਸਾਹਿਬ ਕਿੱਥੇ ਹੈ, ਉਹ ਮੁੰਡਾ ਕਹਿੰਦਾ ਮੈਨੂੰ ਨਹੀਂ ਪਤਾ ਵੀ dhalewal ਸਾਹਿਬ ਕਿੱਥੇ ਹੈ। ਉਹ ਕਹਿੰਦਾ ਇੱਥੇ ਹੀ ਹੈਗਾ। ਇੱਕ ਨੇ ਫੋਨ ਕਰਕੇ ਦੂਸਰੇ ਬੰਦੇ ਨੂੰ ਫੋਨ ਕਰਕੇ ਪੁੱਛਿਆ ਵੀ dhalewal ਸਾਹਿਬ ਇੱਥੇ ਹੈ ਹੀ ਨਹੀਂ। ਉਹਨੇ ਗਾਂਹ ਅੱਗੋਂ ਸਪੀਚ ਦਿੱਤੀ ਕਿ ਇਹ dhalewal ਸਾਹਿਬ ਇੱਥੇ ਹੀ ਨੇ, ਪਰ ਉਹਨਾਂ ਦਾ ਫੋਨ ਸੀ ਜਿਹੜਾ ਉਹ ਲੋਕੇਸ਼ਨ ਤੇ ਲੱਗਿਆ ਹੋਇਆ ਸੀਗਾ। ਫੋਨ ਲੋਕੇਸ਼ਨ ਤੇ ਲੱਗਿਆ ਕਾਰਨ ਉਹਨਾਂ ਨੇ ਉਹ ਮੁੰਡੇ ਨੂੰ ਜਿਹੜਾ ਕੋਲ ਪਿਆ ਸੀਗਾ ਉਹਨੂੰ ਦੱਬ ਲਿਆ, ਬਾਹਰ ਪਿਆ ਸੀਗਾ ਗੇਟ ਦੇ ਅੱਗੇ ਹੀ, ਉਹਨੂੰ ਦੱਬ ਲਿਆ। ਉਹਨੂੰ ਦੱਬ ਕੇ ਜਦੋਂ ਉਹਨਾਂ ਨੇ ਬਾਅਦ ਚ ਵਿੱਚ ਉਹਨਾਂ ਦੀ ਕੁੰਡੀ ਲੱਗੀ ਹੋਈ ਸੀਗੀ ਅੰਦਰੋਂ, ਅੰਦਰੋਂ ਕੁੰਡੀ ਖੋਲ੍ਹ ਕੇ ਉਹਨਾਂ ਨੇ ਸੱਬਲ ਦੇ ਨਾਲ ਤੋੜੀ ਹੈਗੀ। ਉਹਨਾਂ ਨੇ ਉਹ ਸੱਬਲ ਦੇ ਨਾਲ ਤੋੜ ਕੇ ਵਿੱਚ ਦੀ ਬਾਂਹ ਪਾ ਕੇ ਉਹਨਾਂ ਨੇ ਕੁੰਡੀ ਖੋਲ੍ਹੀ ਹੈਗੀ। ਕੁੰਡੀ ਖੋਲ੍ਹਣ ਤੋਂ ਬਾਅਦ ਜਦੋਂ ਉਹ ਮੁੰਡਾ ਨਾਲ ਆਪਣਾ ਵੀਰ ਵੱਲਾ ਮੁੰਡਾ ਨਾਲ ਸੀਗਾ, ਉਹ ਫੋਨ ਕਰਨ ਲੱਗਿਆ, ਉਸ ਤੋਂ ਫੋਨ ਖੋਹ ਲਿਆ। ਜਦੋਂ ਉਹਨਾਂ ਤੋਂ ਫੋਨ ਖੋਹ ਲਿਆ, ਉਹਨੂੰ ਇੱਕ ਸਾਈਡ ਤੇ ਕਰਤਾ ਮੁੰਡੇ ਨੂੰ। ਜੋ ਕਿ ਸਾਡੇ dhalewal ਸਾਹਿਬ ਬਾਪੂ ਜੀ ਨੂੰ ਨਾ ਤਾਂ ਉਹਨਾਂ ਨੇ ਸਿਰ ਤੇ ਪਰਨਾ ਬੰਨ੍ਹਣ ਦਿੱਤਾ ਗਾ, ਨਾ ਪੈਰਾਂ 'ਚ ਚੱਪਲ ਪਾਉਣ ਦਿੱਤੀ ਹੈਗੀ, ਸਿਰਫ ਇੱਕ ਬਨੈਣ 'ਚ ਗਏ ਹੈਗੇ। ਕਿਉਂਕਿ ਕਿਹੜੀ ਗੱਲੋਂ ਬਈ ਉਹਨੂੰ ਬਨੈਣ 'ਚ ਕਿਹੜੀ ਗੱਲੋਂ ਲੈ ਗਏ? ਕਿਹੜਾ ਕੋਈ ਉਹ ਐਡਾ ਕੋਈ ਗੈਂਗਸਟਰ ਸੀਗਾ ਸਾਡਾ ਜਾਂ ਕੋਈ ਸਾਡਾ ਕਤਲ ਸੀਗਾ? ਉਹ ਸਿੱਧੇ ਸਾਵੇਂ ਇੰਨੀ ਦੁਨੀਆ ਨੂੰ ਸੰਭਾਲੀ ਬੈਠੇ ਹੈਗੇ, ਉਹਨੂੰ ਕਿਹੜੀ ਗੱਲ ਦਾ ਉਹ ਤੋਂ ਐਡਾ ਇਹਨੂੰ ਕਾਸ ਤੋਂ ਇਸ ਗੱਲ 'ਚ ਕਾਸ ਤੋਂ ਲੈ ਕੇ ਗਿਆ? ਜੇ ਉਹਨੂੰ ਚੁੱਕਣਾ ਸੀਗਾ, ਸਾਡੇ dhalewal ਸਾਹਿਬ ਦਿਨ ਰਾਤ ਇਕੱਲੇ ਹੁੰਦੇ ਹੈਗੇ, ਸਾਡੇ ਉਹਦੇ ਨਾਲ ਸਿਰਫ 20-20 ਸਾਲ ਦੇ ਬੱਚੇ ਹੁੰਦੇ ਹੈਗੇ, ਕੋਈ ਐਡਾ ਵੀ ਹੈ ਨਹੀਂ ਵੀ ਕੋਈ ਉਹਦੇ ਨਾਲ ਕੋਈ ਸਿਆਣਾ ਹੁੰਦਾ ਗਾ, ਸਿਰਫ 20-20 25-25 ਸਾਲ ਦੇ ਬੱਚੇ ਹੁੰਦੇ ਆ, ਜਦੋਂ ਵੀ ਮਰਜ਼ੀ ਚੱਕ ਸਕਦੇ ਸੀਗੇ। ਰਾਤ ਨੂੰ ਚੁੱਕਣ ਵਾਲੀ ਕਿਹੜੀ ਗੱਲ ਸੀਗੀ? ਉਹ ਰਾਤ ਨੂੰ ਤਾਂ ਚੱਕ ਹੀ ਨਹੀਂ ਸਕਦੇ, ਉਹਨਾਂ ਦਾ ਫਰਜ਼ ਨਹੀਂ ਸੀ। ਬਾਕੀ ਉਹ ਕਹਿੰਦੇ ਕਿ ਅਸੀਂ ਇਹਦੀ ਸਿਹਤ ਦੀ ਖਾਤਰ ਲੈ ਕੇ ਗਏ ਹੈਗੇ। ਵੀ ਸਿਹਤ ਇਹਦੀ ਕਿਹੜੀ ਖਾਤਰ ਹੈ? ਵੀ ਸਿਹਤ ਦੀ ਖਾਤਰ ਜਦੋਂ ਅਸੀਂ ਖੁਦ ਇੰਨੀ ਜਨਤਾ ਉਹਦੀ ਸਿਹਤ ਦੇ ਲਈ ਬੈਠੇ ਹੈਗੇ, ਇੰਨੀ ਜਨਤਾ ਉਹ ਸਾਡੇ ਲਈ ਬੈਠਾ, ਅਸੀਂ ਉਹਦੇ ਲਈ ਬੈਠੇ ਹੈਗੇ। ਵੀ ਉਹਨੂੰ ਸਰਕਾਰ ਨੂੰ ਜਦੋਂ ਝੋਨਿਆਂ ਦੇ ਵਿੱਚ ਤੁਰਿਆ ਫਿਰਦਾ ਸੀਗਾ, ਉਹਨਾਂ ਨੂੰ ਪਤਾ ਸੀ ਵੀ ਇਹ ਕੈਂਸਰ ਦਾ ਮਰੀਜ਼ ਹੈ, ਇਹ ਝੋਨਿਆਂ ਦੇ ਵਿੱਚ ਤੁਰਿਆ ਫਿਰਦਾ ਕਿ ਇਹਨਾਂ ਦੇ ਬੱਚੇ ਆ ਜੋ ਇੰਨੇ, ਉਹਨਾਂ ਦੀ ਝੋਨੇ ਦੀ ਬੇਅਦਬੀ ਹੋਈ ਜਾਂਦੀ ਹੈਗੀ, ਕਿਤੇ ਕੋਈ ਝਾਰ ਨਹੀਂ ਲੱਗਦਾ, ਕਿਤੇ ਕੋਈ ਮੁੱਲ ਨਹੀਂ ਮਿਲਦਾ, ਇੱਕ ਇੱਕ ਬੰਦੇ ਤੋਂ ਤਿੰਨ ਤਿੰਨ ਗੱਟੇ ਕੱਟੀ ਜਾਂਦੇ ਸੀਗੇ। ਉਸ ਟਾਈਮ ਤੋਂ dhalewal ਉਹਨਾਂ ਨੂੰ ਕਿਸੇ ਨੂੰ ਦਿਸਿਆ ਨੀਗਾ। ਜਦੋਂ ਪਤਾ ਲੱਗ ਗਿਆ ਵੀ ਆਹ ਸਰਕਾਰ ਨੇ ਆਹ ਇਹਨਾਂ ਕਦਮ ਚੁੱਕਿਆ ਗਾ, ਉਦੋਂ ਹੀ dhalewal ਸਾਹਿਬ ਉਹਨਾਂ ਨੂੰ ਦਿਸੇ। ਪਹਿਲਾਂ ਕਿੱਥੇ ਗਏ ਸੀਗੀ ਸਰਕਾਰ? ਇਹ ਤਾਂ ਸਮਝਦੇ ਆ ਨਾ ਤੁਸੀਂ। ਪਰ ਅਸੀਂ ਸਾਨੂੰ ਚੈਲੰਜ ਆ, ਸਾਡਾ ਰੌਲਾ ਸੀਗਾ ਸੈਂਟਰ ਦੀ ਸਰਕਾਰ ਨਾਲ ਸੀਗਾ, ਪਰ ਇਹ ਪੰਜਾਬ ਸਰਕਾਰ ਨਾਲ ਨਹੀਂ ਸੀਗਾ। ਪਰ ਅਸੀਂ ਭਗਵੰਤ ਮਾਨ ਨੂੰ ਚੈਲੰਜ ਕਹਿੰਦੇ ਹੈਗੇ ਕਿ ਜਿਹੜਾ ਸਾਡਾ dhalewal ਸਾਹਿਬ ਬਾਪੂ ਜੀ ਸੀਗੇ, ਉਹ ਹਮੇਸ਼ਾ ਵਾਸਤੇ ਇਕੱਲੇ ਹੀ ਰਹਿੰਦੇ ਸੀਗੇ। ਜੇ ਭਗਵੰਤ ਮਾਨ ਦੇ ਵਿੱਚ ਹਿੰਮਤ ਹੈਗੀ ਹੈ ਨਾ ਵੀ ਇਕੱਲਾ ਸਾਨੂੰ ਇੱਕ ਆਪਦੀ ਫੋਰਸ ਲੈ ਕੇ, ਆਪਦੇ ਬਾਡੀਗਾਰਡ ਤੋਂ ਬਗੈਰ, ਆਪਦੇ ਨਾਲ ਜਿੰਨੇ ਵੀ ਮਿੱਤਰ, ਆਪਦੀ ਫੈਮਿਲੀ ਲੈ ਕੇ ਇੱਕ ਵਾਰ ਸਾਡੇ ਵਿੱਚ ਸ਼ਾਮਲ ਹੋ ਜਾਏ, ਜਾਂ ਫਿਰ ਅਸੀਂ ਜਾਣਾਂਗੇ ਜਾਂ ਫਿਰ ਭਗਵੰਤ ਮਾਨ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਤਾ ਜੀ, ਕੀ ਕਹੋਗੇ, dhalewal ਸਾਹਿਬ ਜੀ ਨੂੰ ਚੱਕਿਆ ਗਿਆ ਹੈ, ਹੁਣ ਲੜਾਈ ਕਿਸੇ ਹੋਰ ਰਾਹ ਵੱਲ ਤੁਰ ਪਈ ਹੈ?
ਲੜਾਈ ਬਾਈ ਜੀ ਕਿਸੇ ਹੋਰ ਵੱਲ ਨਹੀਂ ਤੁਰੀ, ਸਾਡੀ ਜਵਾਨੀ ਤੇ ਕਿਸਾਨੀ ਦੀ ਲੜਾਈ ਹੈ। ਸਾਨੂੰ 9-10 ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ ਹੋ ਗਏ, ਸਰਕਾਰ ਨੇ ਕੋਈ ਸਾਡੀ ਗੱਲ ਨਹੀਂ ਸੁਣੀ। ਅਸੀਂ ਸਰਕਾਰ ਦੀ ਹਿੱਲ-ਜੁਲ ਕਰਨ ਵਾਸਤੇ ਤੇ ਆਪਦੀਆਂ ਮੰਗਾਂ ਲਾਗੂ ਕਰਾਉਣ ਵਾਸਤੇ ਅਸੀਂ Jagjit Singh Dhallewal ਮਰਨ ਵਰਤ ਤੇ ਬੈਠ ਰਹੇ ਸੀ 26 ਤਰੀਕ ਨੂੰ। 26 ਤਰੀਕ ਨੂੰ ਅਸੀਂ ਖਨੌਰੀ ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਭਾਰੀ ਇਕੱਠ ਕਰਨਾ ਸੀ। ਇਹ ਸਰਕਾਰ ਭਗਵੰਤ ਮਾਨ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਮਿਲੀ ਭੁਗਤ ਕਰਕੇ ਸਾਡੇ ਆਗੂ ਨੂੰ ਇਹਨਾਂ ਨੇ ਚੁੱਕ ਲਿਆ, ਇਹਨਾਂ ਨੇ ਚੋਰੀ ਚੁੱਕਿਆ। ਅਸੀਂ ਇਹ ਹੀ ਦੋਸ਼ ਲਾਉਂਦੇ ਇਹਨਾਂ ਦੇ ਉੱਤੇ ਵੀ ਇਹਨਾਂ ਨੇ ਚੋਰੀ ਕਿਉਂ ਚੁੱਕਿਆ। ਇਹ ਸਾਡੇ ਸਾਹਮਣੇ ਲੈ ਕੇ ਜਾਂਦੇ, ਚੈੱਕਅਪ ਕਰਵਾਉਂਦੇ। ਸਾਡਾ ਕੈਂਸਰ ਦਾ ਮਰੀਜ਼ ਹੈ, ਪਰ ਇਹ ਗੱਲ ਇੱਕ ਜ਼ਰੂਰ ਹੈਗੀ ਵੀ ਸਾਡਾ ਆਗੂ ਇੱਥੇ ਲਿਆ ਕੇ ਸਟੇਜ ਦੇ ਉੱਤੇ ਐਵੇਂ ਜਿਵੇਂ ਛੱਡਣ ਜਿਵੇਂ ਲੈ ਕੇ ਗਏ ਆ। ਅਸੀਂ ਹਰ ਹਾਲਤ ਇੱਥੇ ਮੰਗਵਾ ਕੇ ਰਹਾਂਗੇ ਤੇ ਅਸੀਂ ਆਪਦੇ ਆਗੂ ਦੀ ਆਪ ਅਗਵਾਈ ਕਰਾਂਗੇ, ਅਸੀਂ ਉਹਦੀ ਦੇਖਭਾਲ ਆਪ ਕਰਾਂਗੇ, ਸਭ ਕੁਝ ਆਪ ਕਰਾਂਗੇ। ਬਾਕੀ ਜੇ ਸਾਡੇ ਜਰਨਲ ਨੂੰ, ਸਾਡੇ ਸੂਬਾ ਆਗੂ ਨੂੰ ਕੁਝ ਵੀ ਹੋ ਗਿਆ ਤਾਂ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ, ਅਸੀਂ ਭਾਰਤ ਤੇ ਪੰਜਾਬ ਬੰਦ ਕਰ ਦਿਆਂਗੇ, ਅਸੀਂ ਆਪਦੀਆਂ ਜਾਨਾਂ ਦੇ ਦਿਆਂਗੇ। ਇਹ ਸਰਕਾਰ ਨੂੰ ਤੇ ਭਗਵੰਤ ਮਾਨ ਨੂੰ ਸਾਡੀਆਂ ਇੱਥੋਂ ਲਾਸ਼ਾਂ ਚੱਕਣੀਆਂ ਔਖੀਆਂ ਹੋ ਜਾਣਗੀਆਂ, ਅਸੀਂ ਉਹਦੇ ਨਾਲ ਜਾਨਾਂ ਦੇ ਦਿਆਂਗੇ। ਬਾਕੀ ਸਾਡੇ 17 ਆਗੂਆਂ ਦੇ ਨਾਂ ਰੱਖੇ ਗਏ ਆ, ਸਾਡੀ ਲੜੀ ਦੀ ਲੜੀ ਚੱਲੂਗੀ। ਜੇ ਸਾਡੇ ਆਗੂ ਨੂੰ ਕਿਸੇ ਨੂੰ ਵੀ ਕੁਝ ਹੋ ਗਿਆ, ਉਹਦੀ ਮੌਤ ਹੋ ਗਈ, ਸ਼ਹਾਦਤ ਹੋ ਗਈ, ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ। ਉਸ ਤੋਂ ਬਾਅਦ ਸਾਡਾ ਦੂਜਾ ਆਗੂ ਬੈਠ ਜੂਗਾ, ਫਿਰ ਤੀਜਾ ਬੈਠ ਜੂਗਾ। ਸਾਡੇ 17 ਦੇ 17 ਆਗੂ ਇੱਥੇ ਬੈਠਣਗੇ, ਭਾਵੇਂ ਸਾਰਿਆਂ ਦੀਆਂ ਸਾਰਿਆਂ ਦੀਆਂ ਜਾਨਾਂ ਚਲੀਆਂ ਜਾਣ, ਨਾਲ ਸਾਡੀਆਂ ਵੀ ਚਲੀਆਂ ਜਾਣ, ਸਾਨੂੰ ਕੋਈ ਨਹੀਂ। ਪਰ ਅਸੀਂ ਆਪਦੀਆਂ ਮੰਗਾਂ ਮਨਾਏ ਬਿਨਾਂ ਤੇ ਆਪਦਾ ਸਭ ਕੁਝ ਲਾਗੂ ਕਰਾਏ ਬਿਨਾਂ ਇਹ ਜਿਹੜਾ ਸਾਡਾ ਸੰਘਰਸ਼ ਚੱਲਦਾ ਅਸੀਂ ਛੱਡਾਂਗੇ ਨਹੀਂ ਤੇ ਅਸੀਂ ਆਪਦੀ ਜਿੱਤ ਹਰ ਹਾਲਤ ਪ੍ਰਾਪਤ ਕਰਾਂਗੇ ਤੇ ਜਾਂ ਸਾਡੀਆਂ ਫਿਰ ਜਾਨਾਂ ਜਾਣਗੀਆਂ। ਬਸ।
ਭੈਣ ਜੀ, ਕੀ ਅਪੀਲ ਕਰਦੇ ਹੋ ਪੰਜਾਬ ਦੀਆਂ ਕਿਸਾਨ ਬੀਬੀਆਂ ਨੂੰ ਤੁਸੀਂ?
ਅਸੀਂ ਤਾਂ ਜੀ ਇਹੀ ਅਪੀਲ ਕਰਦੇ ਹਾਂ ਕਿਸਾਨ ਦੀਆਂ ਬੀਬੀਆਂ ਨੂੰ, ਪਿੰਡਾਂ ਦੇ ਵਿੱਚ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਹੁਣ ਮੌਕਾ ਹੈ, ਇਹ ਜਿਹਾ ਮੌਕਾ ਦੁਬਾਰ ਦੁਬਾਰ ਨਹੀਂ ਮਿਲਦਾ ਤੇ ਸੰਘਰਸ਼ ਦੁਬਾਰ ਦੁਬਾਰ ਨਹੀਂ ਹੁੰਦੇ। ਆਪਾਂ ਤੋਂ ਘਰ ਨਹੀਂ ਤੁਰਦਾ ਆਪਦਾ, ਕਿਤੇ ਸੰਘਰਸ਼ ਹੈ, ਬਹੁਤ ਔਖਾ ਤੋਰਨਾ, ਬਹੁਤ ਔਖਾ ਆਉਣਾ ਜਾਣਾ ਰਾਹਾਂ 'ਚ। ਜਦੋਂ ਹੁਣ ਪ੍ਰਸ਼ਾਸਨ ਇਹਨਾਂ ਦਾ ਘੇਰ ਲੈਂਦਾ ਸਾਨੂੰ ਤੇ ਛਿੱਤਰੋ ਛਿੱਤਰੀ ਹੋ ਕੇ ਲੰਘ ਕੇ ਆਉਣਾ ਪੈਂਦਾ ਹੈਗਾ। ਦੂਜੇ ਨੰਬਰ ਤੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਲੋਟ ਇਹਨਾਂ ਨੇ ਸਾਡੇ dhalewal ਸਾਹਿਬ ਬਾਪੂ ਜੀ ਨੂੰ ਚੱਕਿਆ ਇਹਨਾਂ ਨੇ, ਕੋਈ ਇਹ ਚੋਰ ਠੱਗ ਤਾਂ ਹੈ ਹੀ ਨਹੀਂ ਸੀਗਾ। ਇਹਨਾਂ ਨੇ ਉਦੋਂ ਕਿੱਥੇ ਗਏ ਵੇ ਸੀ ਇਹ, ਜਦੋਂ ਇਹਨਾਂ ਦੀ ਹਰਿਆਣਾ ਸਰਕਾਰ ਨੇ ਸ਼ੁਭਦੀਪ ਦੇ ਸਿੰਘ ਦੇ ਸਿੱਧੀ ਗੋਲੀ ਮਾਰੀ ਸੀ, ਉਹ ਬੰਦਾ ਨਾ ਚੱਕਿਆ? ਕਿੱਥੇ ਸੀ ਸਰਕਾਰ ਉਦੋਂ? ਉਹਨੇ ਗੋਲੀ ਮਾਰੀ ਸੀ ਸਾਡੇ ਬੰਦੇ ਦੇ, ਸਾਡਾ ਬੱਚਾ ਇਕੱਲਾ ਸੀ, ਉਹਨਾਂ ਦਾ ਘਰ ਖਤਮ ਕਰਤਾ। ਜਿੱਦਾਂ ਸਾਡਾ ਪ੍ਰਿਤਪਾਲ ਇਹਨਾਂ ਨੇ ਬੋਰੀ ਦੇ ਵਿੱਚ ਪਾ ਕੇ ਕੁੱਟਮਾਰ ਕਰੀ ਹੈ, ਉਹਦਾ ਮਤਲਬ ਐਸ ਲੋਟ ਚੂਰਾ ਬਣਾਤਾ ਕਿ ਆਪਾਂ ਆਦਾ ਕੁੱਟਦੇ ਹੁੰਨੇ ਆ। ਉਹ ਇੱਕ ਫਿਰਦਾ ਜੱਗ ਤੇ ਉਹਦੀ ਕੋਈ ਜੂਨ ਨਹੀਂ ਉਸ ਬੰਦੇ ਦੀ। ਉਦੋਂ ਇਹ ਸਰਕਾਰਾਂ ਕਿੱਥੇ ਗਈਆਂ ਸੀ?
ਅੱਜ ਸਾਡਾ ਇਹ ਜਿਹੜਾ ਸੰਘਰਸ਼ ਹੈ, ਅਸੀਂ ਆਪਦੀ ਹੱਕ ਸੱਚ ਦੀ ਲੜਾਈ ਦੇ ਪਿੱਛੇ ਲੜ ਰਹੇ ਹਾਂ। ਸਾਡੀ ਐਮਐਸਪੀ ਹੈ ਜਿਹੜੀ, ਉਹ ਕਾਨੂੰਨ ਬਣਿਆ ਹੋਇਆ ਹੈ, ਮੋਦੀ ਸਰਕਾਰ ਮੁੱਕਰੀ ਸੀ, ਉਸੇ ਮੁੱਦੇ ਤੇ ਹੀ ਅਸੀਂ ਦੁਬਾਰਾ ਇਹ ਸੰਘਰਸ਼ ਵਿੱਢਿਆ ਸੀ। ਉਹੀ ਮੁੱਦੇ ਪਿੱਛੇ ਸਾਡੀ ਹੁਣ ਲੜਾਈ ਹੈ ਕਿ ਅਸੀਂ 20-20 ਫਸਲਾਂ ਅਸੀਂ ਕਰਦੇ ਸੀ, ਜਿਹੜੇ ਚੌਲ ਭਈਏ ਖਾਂਦੇ ਸੀ, ਸਾਡੇ ਪੰਜਾਬੀ ਕਦੋਂ ਵਰਤਦੇ ਸੀ? ਜਦੋਂ ਕੋਈ ਸਾਡੇ ਰਿਸ਼ਤੇਦਾਰ ਘਰੇ ਆ ਜਾਂਦਾ, ਅਸੀਂ ਖੀਰ ਬਣਾਉਣੀ ਹੁੰਦੀ ਜਾਂ ਕੋਈ ਆਪਣੇ ਦੀਵਾਲੀ ਆਉਂਦੀ ਆ, ਲੋਕ ਵੇਖ ਆਪਦੀਆਂ ਮੰਨਤਾਂ ਕਰਦੇ ਆ, ਉਦੋਂ ਚੌਲ ਵਰਤਦੇ ਸੀ। ਤੇ ਸਾਨੂੰ ਤਾਂ ਹੁਣ ਇਸ ਚੌਲਾਂ ਦੀ ਲੋੜ ਹੀ ਨਹੀਂ ਸੀ, ਜਿਹੜੇ ਚੌਲਾਂ ਦੇ ਪਿੱਛੇ ਸਾਡਾ ਬਾਪੂ ਜੀ dhalewal ਸਾਹਿਬ ਮੰਡੀ ਮੰਡੀ ਫਿਰਦਾ ਰਿਹਾ ਤੇ ਰਾਤ ਨੂੰ ਉਹਨੂੰ ਐਂ ਲੈ ਗਏ ਜਿਵੇਂ ਕੋਈ ਡਾਕਾ ਮਾਰ ਕੇ ਆਇਆ ਸੀ। ਦੂਜਾ ਨੰਬਰ ਉਹਨੂੰ ਕੁਛ ਵੀ ਨਹੀਂ ਹੋਇਆ ਸੀ। ਮੰਡੀ ਉਹ ਐਸ ਲੋਟ ਕੇ ਅਸੀਂ ਲੈ ਕੇ ਜਾਂਦੇ ਆ ਇਹਨੂੰ ਵੀ ਆਪਣਾ ਉਹਦੇ ਚ ਹਸਪਤਾਲ ਚ, ਤੇ ਦਿਨੇ ਆਉਂਦੇ, ਦਿਨੇ ਹਸਪਤਾਲ ਚੋਂ ਸਾਡੇ ਕੋਲੋਂ ਲੈ ਕੇ ਜਾਂਦੇ, ਸਾਡੇ ਬੰਦੇ ਨਾਲ ਜਾਂਦੇ, ਟੈਸਟ ਕਰਾਉਂਦੇ, ਸਾਡੇ ਨੂੰ ਸਾਡੇ ਕੋਲੇ ਛੱਡ ਜਾਂਦੇ। ਸਾਡੇ ਇੱਕ dhalewal ਨਹੀਂ, ਹਜ਼ਾਰਾਂ dhalewal ਲੜੀ ਤੋਰੀ ਇਹਨਾਂ ਨੇ। ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਅਸੀਂ ਕੋਈ ਇਹਨਾਂ ਤੋਂ ਖੋਹਦੇ ਨਹੀਂ, ਅਸੀਂ ਆਪਦੇ ਹੱਕ ਮੰਗਣ ਆਏ ਆ। ਜਿਹੜੀ ਸਾਡੀ ਕਮਾਈ ਹੈ, ਇਹ ਕੋਈ 2 ਨੰਬਰ ਦੀ ਨਹੀਂ, ਮੁੜਕੇ ਦੀ ਕਮਾਈ ਆ ਸਾਡੀ। ਸੱਪਾਂ ਦੇ ਸਿਰ ਲਤੜਦੇ ਆ ਅਸੀਂ, ਰਾਤ ਨੂੰ ਪਾਣੀ ਦੀਆਂ ਵਾਰੀਆਂ ਤੇ ਜਾਂਦੇ ਆ, ਫਿਰ ਟਰੈਕਟਰਾਂ ਦੇ ਖਰਚੇ ਲਾ ਲਓ ਤੁਸੀਂ, ਕਿੱਥੋਂ ਪੂਰੇ ਕਰਗੇ ਅਸੀਂ? ਇਹ ਸਰਕਾਰਾਂ ਨੇ ਸਾਡੇ ਸਕਮਾ ਜਿਹੜਾ ਵੀ ਕੋਈ ਵੀ ਆਪਣਾ ਹੈਗਾ, ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਕੋਈ ਆਪਣੇ ਜਿੰਨੀ ਵੀ ਫੋਰਸ ਫਿਰਦੀ ਹੈ, ਇਹ ਸਾਰੇ ਕਿਸਾਨਾਂ ਦੇ ਸਿਰ ਤੋਂ ਹੀ ਕੱਢਦੇ ਆ ਸਾਰਾ ਕੁਝ। ਕਿਸਾਨ ਉੱਥੇ ਦੀ ਉੱਥੇ ਖੜਾ, ਕਰਜ਼ਿਆਂ ਥੱਲੇ ਅੱਟ ਰੱਖਿਆ, ਸਾਡੇ ਕਿਸਾਨ ਮਰੀ ਜਾਂਦੇ, ਖੁਦਕੁਸ਼ੀਆਂ ਕਰੀ ਜਾਂਦੇ ਆ। 750 ਤਾਂ ਪਹਿਲਾਂ ਵਾਲੇ ਦੇ ਵਿੱਚ ਸਾਡਾ ਦੇਖ ਸ਼ਹੀਦ ਹੋ ਗਿਆ, 450 ਸਾਡਾ ਹੁਣ ਸ਼ਹੀਦ ਹੋ ਗਿਆ। ਕੀ ਕੁਛ ਤੇ ਸੱਟਾਂ ਵੱਜੀਆਂ ਕਿੰਨੇ ਕਿੰਨੇ, ਸਾਨੂੰ ਕੋਈ ਬੁਰਾ ਹਾਲ, ਅੱਖਾਂ ਚਲੀਆਂ ਗਈਆਂ, ਕਿਸੇ ਦੀ ਕਿਵੇਂ ਕੁੱਟਮਾਰ ਕਰੀ ਗਈ। ਸਾਡੀਆਂ ਵੀ ਖੁਦ ਅਸੀਂ ਵੀ ਵਿੱਚ ਸੀ ਉਹਦੇ ਜਿੱਦੇ ਸ਼ੁਭ ਕਰਨਦੀਪ ਦੇ ਵੱਜੀ ਆ ਗੋਲੀ, ਮੇਰੀਆਂ ਅੱਖਾਂ 'ਚ ਵੀ ਅਸਰ ਆ, ਸਾਨੂੰ ਵੀ ਦਿਸਦਾ ਨਹੀਂ। ਅਸੀਂ ਤਾਂ ਹੁਣ ਇਹੀ ਆਨੇ, ਜਿਵੇਂ ਸਾਡੇ dhalewal ਨੂੰ ਲੈ ਕੇ ਗਏ ਆ, ਉਵੇਂ ਜੇਕਰ ਇੱਥੇ ਛੱਡ ਜਾਣ। ਸੰਘਰਸ਼ ਸਾਡਾ ਇਸੇ ਤਰ੍ਹਾਂ ਤਰੂ ਚੜ੍ਹਦੀ ਕਲਾ ਦੇ ਵਿੱਚ ਹੈਗਾ, ਚੜ੍ਹਦੀ ਕਲਾ ਦੇ ਵਿੱਚ ਅਸੀਂ ਰਹਾਂਗੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਕਹਿਣਾ ਚਾਹੋਗੇ? ਕਿਸਾਨ ਲੀਡਰ ਸੁਖਜੀਤ ਸਿੰਘ ਹਰਦੋ ਗੰਡੇ ਉਹਨਾਂ ਸੁਖਜੀਤ ਸਿੰਘ ਜੀ ਨੇ ਕਿਹਾ ਕਿ ਸਿਰ ਤੇ ਕਫਨ ਬੰਨ੍ਹ ਕੇ ਆਏ ਆ।
ਹਾਂਜੀ, ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਪੱਤਰਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ ਕਿ ਸਾਡਾ ਮਤਲਬ ਕਿ ਸੰਘਰਸ਼ ਆ, ਜਿਹੜਾ ਸਾਡਾ ਅੰਦੋਲਨ ਆ, ਕਿਉਂਕਿ ਤੁਹਾਨੂੰ ਪਤਾ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹ ਦੁਨੀਆਂ ਦੇ ਵਿੱਚ ਜਾਵੇ। ਸਾਡਾ ਪੂਰੇ ਵਰਲਡ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਦੇਖੋ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਜਾ ਰਹੇ ਹਾਂ, ਲੋਕਾਂ ਨੂੰ ਪਤਾ ਲੱਗ ਰਿਹਾ ਕਿ ਪੰਜਾਬ ਤੇ ਕੇਂਦਰ ਸਰਕਾਰ ਕਿਸਾਨਾਂ ਨਾਲ ਕਿਹੋ ਜਿਹਾ ਵਤੀਰਾ ਕਰਦੀ ਆ। ਬਾਕੀ ਜਿਹੜੇ ਤੁਸੀਂ ਬਾਈ ਜੀ ਹਰ ਦੋ ਝੰਡੇ ਦੀ ਗੱਲ ਕੀਤੀ ਆ, ਦੇਖੋ ਉਹਨਾਂ ਨੇ 35 ਸਾਲ ਸਰਵਿਸ ਕੀਤੀ ਆ, ਸਰਹੱਦਾਂ ਦੀ ਰਾਖੀ ਕੀਤੀ ਆ, ਕਿ ਉਹ ਅੱਜ ਕੇਂਦਰ ਤੇ ਪੰਜਾਬ ਸਰਕਾਰ ਨੂੰ ਸ਼ਰਮ ਚਾਹੀਦੀ ਆ ਕਿ ਜਿਨ੍ਹਾਂ ਨੇ ਸਰਹੱਦ ਦੀ ਰਾਖੀ ਕੀਤੀ ਤੇ ਅੱਜ ਉਹਨਾਂ ਨੂੰ ਇੰਨਾ ਮਜਬੂਰ ਹੋਣਾ ਪਿਆ ਕਿ ਬਾਰਡਰਾਂ ਤੇ ਆ ਕੇ ਕਿਸਾਨਾਂ ਦੇ ਹੱਕਾਂ ਵਾਸਤੇ ਲੜਨਾ ਪਿਆ, ਕਿਉਂਕਿ ਸਾਡੀ ਲੜਾਈ ਇਹ ਅਸੀਂ ਪਿਛਲੇ ਅੰਦੋਲਨ ਦੇ ਵਿੱਚ 13 ਮਹੀਨੇ 13 ਦਿਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਆ। ਅਸੀਂ ਆਪਦੀਆਂ ਹੱਕੀ ਮੰਗਾਂ ਮਨਵਾ ਕੇ ਆਏ ਆ। ਮੰਗੀਆਂ ਹੋਈਆਂ ਮੰਗਾਂ ਨੂੰ ਅਸੀਂ ਲਾਗੂ ਕਰਵਾਉਣ ਵਾਸਤੇ ਦੁਬਾਰਾ ਸੰਘਰਸ਼ ਸ਼ੁਰੂ ਕੀਤਾ। ਇਸ ਕਰਕੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਸਮਝੋ ਵੀ ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਵੀ ਜਿਵੇਂ ਤੁਸੀਂ ਦੇਖੋ ਸਾਡੇ ਆਗੂ ਨੂੰ ਘੜੀਸ ਕੇ ਇੱਕ ਅਪਰਾਧੀਆਂ ਵਾਂਗ ਲੈ ਕੇ ਗਏ ਹੋ, ਸਿਰ ਤੋਂ ਪੈਰਾਂ ਤੋਂ ਨੰਗੇ ਲੈ ਕੇ ਗਏ ਹੋ, ਉਹਨਾਂ ਨੂੰ ਸਾਡੇ ਵਿੱਚ ਲਿਆ ਕੇ ਬਿਠਾਓ। ਇਹ ਨਾ ਸੋਚਣ ਕਿ ਉਹ ਉੱਥੇ ਬੈਠੇ ਆ ਤੇ ਇਹ ਸੰਘਰਸ਼ ਖਤਮ ਹੋ ਜੂ, ਕਿਉਂਕਿ ਸਾਡੀ ਲੜੀ ਚੱਲੀ ਹੋਈ ਆ, ਇਹ ਲੜੀ ਇਸੇ ਤਰ੍ਹਾਂ ਜਾਰੀ ਰਹੂਗੀ ਸਾਡੀ। ਜੇ ਕਿਤੇ ਕੋਈ ਨੌਬਤ ਆਈ, ਸਾਨੂੰ ਵੀ ਬੈਠਣਾ ਪਿਆ, ਅਸੀਂ ਵੀ ਇਸ ਸੰਘਰਸ਼ ਵਾਸਤੇ ਮਰਨ ਵਰਤ ਤੇ ਬੈਠਾਂਗੇ। ਬਾਕੀ ਗੱਲ ਇਹ ਆ, ਮੈਂ ਮਤਲਬ ਕਿ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕੋਈ dhalewal ਦੇ ਪਰਿਵਾਰ ਦੀ ਲੜਾਈ ਨਹੀਂ, ਕੋਈ dhalewal ਆਪਦੇ ਪੁੱਤ ਵਾਸਤੇ ਨਹੀਂ ਲੜਦਾ, ਇਹ ਪੂਰੇ ਸਮੁੱਚੇ ਕਿਸਾਨੀ ਜਮਾਤ ਦੀ ਹਰ ਇੱਕ ਵਰਗ ਦੀ ਲੜਾਈ ਆ। ਸੋ ਇਸ ਕਰਕੇ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਸੱਦਾ। ਵੈਸੇ ਤਾਂ ਇਹੋ ਜਿਹੇ ਅੰਦੋਲਨਾਂ ਦੇ ਵਿੱਚ, ਸੰਘਰਸ਼ਾਂ ਦੇ ਵਿੱਚ ਸੱਦੇ ਨਹੀਂ ਦਿੱਤੇ ਜਾਂਦੇ, ਨਿਯੁਕਤੇ ਨਹੀਂ ਦਿੱਤੇ ਜਾਂਦੇ, ਲੋਕਾਂ ਨੂੰ ਆਪਣੇ ਆਪ ਆਉਣਾ ਚਾਹੀਦਾ। ਬਾਕੀ ਤੁਸੀਂ ਦੇਖ ਹੀ ਰਹੇ ਹੋ ਇਸ ਬਾਰਡਰ ਤੇ, ਸ਼ੰਭੂ ਬਾਰਡਰ ਤੇ ਲੋਕਾਂ ਦਾ ਹਜੂਮ ਦੇਖ ਰਹੇ ਹੋ ਕਿ ਬਹੁਤ ਹੀ ਤਾਦਾਦ ਦੇ ਵਿੱਚ ਆਪਣੇ ਆਪ ਲੋਕ ਘਰਾਂ ਚੋਂ ਨਿਕਲ ਕੇ ਬਾਹਰ ਆ ਰਹੇ ਆ।
ਭਗਵੰਤ ਮਾਨ ਜੀ ਨੇ ਦਿੱਲੀ ਦੇ ਵਿੱਚ ਬਿਆਨ ਦਿੱਤਾ ਕਿ ਕਿਸਾਨਾਂ ਨੂੰ ਦਿੱਲੀ ਆਉਣ ਦੇਵੇ ਸਰਕਾਰ। ਇੱਕ ਪਾਸੇ ਇਹ ਬਿਆਨ ਦਿੰਦੇ ਨੇ ਤੇ ਦੂਜੇ ਪਾਸੇ ਕਾਰਵਾਈ ਹੁੰਦੀ ਹੈ।
ਦੇਖੋ ਜੀ, ਸਾਨੂੰ ਭਗਵੰਤ ਮਾਨ ਸਰਕਾਰ ਤੋਂ ਬਹੁਤ ਉਮੀਦਾਂ ਸੀ। ਜਦੋਂ ਇਹ ਸੀ ਨਾ ਵੀ ਭਗਵੰਤ ਮਾਨ ਦੀ ਸਰਕਾਰ ਆਊਗੀ, ਸਾਨੂੰ ਇਹ ਸੀ ਵੀ ਭਗਵੰਤ ਮਾਨ ਜੀ ਆਉਣਗੇ ਤੇ ਸਾਡੀ ਕਿਸਾਨੀ ਤੇ ਜਵਾਨੀ ਸੁਰੱਖਿਅਤ ਹੋ ਜੂਗੀ, ਤੇ ਸਾਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਸਭ ਤੋਂ ਵੱਡੀ ਸਾਡੀ ਨਲਾਇਕੀ ਆ, ਜਿਨ੍ਹਾਂ ਨੂੰ ਅਸੀਂ ਅੱਜ ਕੁਰਸੀ ਤੇ ਬਿਠਾਇਆ, ਉਹਨਾਂ ਸਾਡੇ ਆਗੂਆਂ ਦੇ ਪਿੱਛੇ ਬੈਠੇ ਹੁੰਦੇ ਸੀ। ਇਹਨਾਂ ਧਰਨਿਆਂ ਦੇ ਵਿੱਚੋਂ ਇਹ ਸਰਕਾਰ ਬਣੀ ਆ ਤੇ ਜਦੋਂ ਇਹ ਸੱਤਾ ਦੇ ਵਿੱਚ ਆ ਗਏ ਤੇ ਇਹਨਾਂ ਦਾ ਵਤੀਰਾ ਹੀ ਬਦਲ ਗਿਆ, ਇਹਨਾਂ ਦੀ ਕਿਸਾਨਾਂ ਨੂੰ ਦੇਖਣ ਵਾਲੀ ਅੱਖ ਹੀ ਬਦਲ ਗਈ। ਇਹਨਾਂ ਦੇ ਜਿਸ ਦਿਨ ਅੱਜ ਜੇ ਕਿਸਾਨੀ ਦੀ ਲੜਾਈ ਲੜਦੇ ਸੀ Jagjit Singh Dhallewal, ਉਹਨਾਂ ਨੂੰ ਤੇ ਇਹ ਮਤਲਬ ਕਿ ਤੁਸੀਂ ਦੇਖੋ ਕਿੰਨੀ ਧੱਕਾਸ਼ਾਹੀ ਨਾਲ ਧੂਹ ਕੇ ਅਪਰਾਧੀਆਂ ਵਾਂਗ ਲੈ ਕੇ ਗਏ ਆ। ਤੇ ਜਿਸ ਦਿਨ ਸ਼ੁਭਕਰਨ ਸ਼ਹੀਦ ਹੋਇਆ ਸੀ ਤੇ ਉਸ ਦਿਨ ਇਹਨਾਂ ਨੇ ਜ਼ੀਰੋ FIR ਦਰਜ ਕੀਤੀ। ਕੀ ਉਹ ਕਿਸਾਨ ਨਹੀਂ ਸੀ? ਕੀ ਉਹ ਨੌਜਵਾਨ ਦੀ ਮੌਤ ਹੋਈ, 400 ਤੋਂ ਵੱਧ ਇਹਨਾਂ ਨੇ ਜ਼ਖਮੀ ਕੀਤੇ, 5 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਪ੍ਰਿਤਪਾਲ ਨੂੰ ਕਿੰਨੀ ਬੁਰੀ ਤਰ੍ਹਾਂ ਕੁੱਟਿਆ ਇਹਨਾਂ ਨੇ, ਇੱਕ ਹੋਰ ਵੀਰ ਦੇ ਕਿੰਨੀਆਂ ਸੱਟਾਂ ਲੱਗੀਆਂ। ਇਹ ਕੋਈ ਪੰਜਾਬ ਸਰਕਾਰ ਦੀ ਨਲਾਇਕੀ ਆ? ਇਸ ਤੋਂ ਵੱਧ ਹੋਰ ਨਲਾਇਕੀ ਕੀ ਕਹਿ ਸਕਦੇ ਆ? ਪੰਜਾਬ ਸਰਕਾਰ ਨੇ ਤਾਂ ਇੱਥੋਂ ਤੱਕ ਐਲਾਨ ਕੀਤਾ ਸੀ ਕਿ ਅਸੀਂ ਬੱਕਰੀ, ਜਦੋਂ ਵੀ ਮਾਨ ਸਾਹਿਬ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੇ ਸੀ ਨਾ ਕਿ ਸੱਥਾਂ ਦੇ ਵਿੱਚੋਂ ਤੁਹਾਡੇ ਚੁੱਲ੍ਹਿਆਂ ਤੋਂ ਸਰਕਾਰ ਸ਼ੁਰੂ ਹੋਊਗੀ, ਤੁਹਾਨੂੰ ਕੋਰਟ ਕਚਹਿਰੀਆਂ ਦੇ ਵਿੱਚ ਜਾਣਾ ਨਹੀਂ ਪਊਗਾ, ਤੇ ਹੁਣ ਦੇਖੋ ਸਾਨੂੰ ਬਾਰਡਰਾਂ ਤੇ ਰੋਲਤਾ।
ਫਿਰ ਉਹਨਾਂ ਨੇ ਮੁਰਗੀ ਤੱਕ ਦਾ ਮੁਆਵਜ਼ਾ ਕਿਹਾ ਸੀ, ਕਿਤੇ ਇਹ ਦੱਸਣ ਲੰਪੀ ਸਕਿਨ ਦਾ ਅੱਜ ਤੱਕ ਮੁਆਵਜ਼ਾ ਨਹੀਂ ਆਇਆ, ਅੱਜ ਤੱਕ ਗੜੇਮਾਰੀ ਦਾ ਮੁਆਵਜ਼ਾ ਨਹੀਂ ਆਇਆ। ਕਿਹੜੀਆਂ ਕਿਹੜੀਆਂ ਨਲਾਇਕੀਆਂ ਤੁਹਾਨੂੰ ਗਿਣਾਈਏ? ਕਿਉਂਕਿ ਮਾਣ ਦੇਖੋ ਸਾਨੂੰ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਸਿੱਧੂਪੁਰ ਜਥੇਬੰਦੀ ਦੀ ਵਰਕਰ ਆ, ਕਿਉਂਕਿ dhalewal ਸਾਹਿਬ ਨਿਰਧੜ ਆਗੂ ਆ, ਬੇਦਾਗ ਆ, ਬੇਧੜਕ ਆਗੂ ਆ। ਇੰਨੇ ਸੱਚੇ ਸੁੱਚੇ ਇਮਾਨਦਾਰ ਦੀ ਛਤਰ ਛਾਇਆ ਹੇਠਾਂ ਕੰਮ ਕਰਨਾ ਸਾਡੇ ਵਾਸਤੇ ਬਹੁਤ ਹੀ ਮਤਲਬ ਖੁਸ਼ ਨਸੀਬ ਸਮਝਦੇ ਹਾਂ ਅਸੀਂ ਆਪਣੇ ਆਪ ਨੂੰ, ਵੀ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹਾਂ, ਕਿਉਂਕਿ ਉਹਨਾਂ ਨੇ ਹਮੇਸ਼ਾ ਸਾਨੂੰ ਸ਼ਾਂਤਮਈ ਬੈਠਣਾ ਸਿਖਾਇਆ, ਸ਼ਾਂਤਮਈ ਅੰਦੋਲਨ ਸਿਖਾਏ ਆ।
ਸਿੱਧੂ ਮੂਸੇਵਾਲਾ ਦੀ ਮੌਤ ਹੋਈ, ਉਹਨਾਂ ਦੇ ਜ਼ਮੀਨ ਦੇ ਵਿੱਚ ਉਹਨਾਂ ਦੀ ਸਮਾਧੀ ਬਣਾਈ ਗਈ। ਇਹ ਉਹੀ ਧਰਤੀ ਹੈ ਜਿੱਥੇ ਸ਼ੁਭਕਰਨ ਦੀ ਮੌਤ ਹੋਈ, ਉਹ ਸ਼ਹੀਦ ਹੋਇਆ। ਕੀ ਇੱਥੇ ਵੀ ਉਹਨਾਂ ਦੀ ਸਮਾਧੀ ਤਿਆਰ ਕੀਤੀ ਜਾਊਗੀ?
ਇਹ ਤੇ ਉੱਥੇ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਯਾਦਗਾਰ ਬਣਾਈ ਹੈ ਜੀ। ਬੱਲੋ ਪਿੰਡ ਦੇ ਵਿੱਚ ਸ਼ਹੀਦ ਸ਼ੁਭਕਰਨ ਦੀ ਯਾਦਗਾਰ ਬਣਾਈ ਗਈ ਆ। ਉਹਨਾਂ ਦੀ ਭੈਣ ਨੂੰ ਪੁਲਿਸ ਦੀ ਨੌਕਰੀ ਦਵਾਈ ਆ। ਉਹਨਾਂ ਨੂੰ ਬਣਦਾ ਮੁਆਵਜ਼ਾ 1 ਕਰੋੜ ਰੁਪਈਆ ਸਰਕਾਰ ਵੱਲੋਂ ਜਥੇਬੰਦੀ ਨੇ ਦਵਾਇਆ, ਜੋ ਵੀ ਮਤਲਬ ਕਿ ਉਹਨਾਂ ਦਾ ਬਣਦਾ ਹੱਕ ਸੀ ਉਹਨਾਂ ਨੂੰ ਦਵਾਇਆ। ਪਰ ਦੇਖੋ ਇੱਕ ਮਾਂ ਵਾਸਤੇ, ਇੱਕ ਦਾਦੀ ਵਾਸਤੇ, ਇੱਕ ਭੈਣ ਵਾਸਤੇ ਉਹਨਾਂ ਦਾ ਹੀਰਾ ਗਵਾਚ ਗਿਆ।
ਉਹਨਾਂ ਦਾ ਹੀਰਾ ਗਵਾਚ ਗਿਆ ਜੀ, ਉਹ ਨਹੀਂ ਵਾਪਸ ਆਉਂਦਾ।
ਉਹ ਜੋ ਇਹਨਾਂ ਦਾ ਹੀਰਾ ਖੋਤਾ ਉਹਨਾਂ ਨੇ, ਉਹ ਕਦੇ ਵਾਪਸ ਨਹੀਂ ਆਉਣਾ।
ਜਿਹੜੀ ਉਹ ਭੈਣ ਹੈ, ਉਸ ਦੇ ਰੋਮ ਰੋਮ ਦੇ ਵਿੱਚ ਉਹ ਨੌਕਰੀ ਮਰਦਿਆਂ ਤਿੱਕਲ ਸਕਮਾ ਉਹਦੇ ਰੋਮ ਰੋਮ ਦੇ ਵਿੱਚ ਉਹਦੇ ਅਥਰੂ ਆਉਣਗੇ। ਉਹ ਨੌਕਰੀ ਨਹੀਂ ਕੋਈ, ਜਦੋਂ ਉਹ ਯਾਦ ਕਰਿਆ ਕਰੂਗੀ, ਲੋਕਾਂ ਦੇ ਭੈਣ ਭਰਾ ਵੇਖਿਆ ਕਰੂਗੀ, ਉਦੋਂ ਉਹਨੇ ਆਖਣਾ ਵੀ ਇੱਥੇ ਤਾਂ ਮੇਰੇ ਭਰਾ ਨੇ ਹੋਣਾ ਸੀ, ਉੱਥੇ ਉਹਨੂੰ ਕਰਤਾ ਵਿਚਾਰੀ ਨੂੰ। ਜਿਹੜੇ ਉਹਦੇ ਦਾਦੇ ਦਾਦੀਆਂ ਸੀ, ਜਿਨ੍ਹਾਂ ਨੇ ਰੁਲ ਖੁਲ ਕੇ ਪਾਲਿਆ ਸੀ, ਉਹਨਾਂ ਦਾ ਅੱਜ ਘਰ ਖਤਮ ਹੋ ਗਿਆ। ਉਹ ਬੱਚੇ ਦਾ ਕੀ ਪਤਾ ਕਿੱਡਾ ਕੁ ਸੁਪਨਾ ਸੀ, ਕੀ ਅਫਸਰ ਬਣਨਾ ਸੀ ਉਹਨੇ, ਉਹਨਾਂ ਨੇ ਇਹ ਨੌਕਰੀ ਤੋਂ ਕੀ ਕਰਾਉਣਾ ਸੀ, ਕੀ ਪਤਾ ਉਹਦੀ ਕੀ ਸੋਚ ਸੀ ਜਿਹੜੀ ਇਹਨਾਂ ਨੇ ਖਤਮ ਕਰਤੀ। ਉਹ ਵੀ ਕਿਸੇ ਸੋਚ ਤੇ ਹੀ ਜਿਉਂਦਾ ਸੀ ਉਹ ਬੱਚਾ ਵੀ, ਜਿਹੜਾ ਐਡਾ ਲਾਇਕ ਬੱਚਾ ਸੀਗਾ। ਹੁਣ ਮੰਨ ਕੇ ਵੀ ਉਹਦੀ ਐਡੀ ਸੋਭਾ ਸੀ ਵੀ ਉਹ ਕਿਤੇ ਪਿੱਛੇ ਨਹੀਂ ਹਟਿਆ ਸੀਗਾ, ਕਿਸੇ ਚੀਜ਼ ਦੇ ਵਿੱਚ ਵੀ ਉਹਨੂੰ ਕਿਤੇ ਬੁਲਾਉਣਾ ਉਹਨੇ ਮੂਹਰੇ ਹੋਣਾ ਸੀ ਉਸ ਬੱਚੇ ਨੇ। ਅਸੀਂ ਇਹੀ ਕਹਿੰਦੇ ਹਾਂ ਸਰਕਾਰਾਂ ਨੂੰ, ਜਿਹੜਾ ਹੁਣ ਇਹ ਸਾਡਾ ਵੀ ਭਾਰਤ ਦਾ ਅੰਨਦਾਤਾ ਹੈਗਾ, ਜਿਹੜੇ ਕਿਸਾਨ ਹੈਗੇ, ਜਿੰਨਾ ਅੰਨਦਾਤਾ ਸਾਡੇ ਵੀ ਕਿਸਾਨ ਪੈਦਾ ਕਰਦੇ ਆ, ਗਰੀਬ ਗਰੂਬਾ ਚਿੜੀ ਜਨੌਰ ਜਿੱਥੋਂ ਤੱਕਰ ਇਹ ਸਰਕਾਰਾਂ ਨਾ ਇਹ ਸਾਡਾ ਅੰਨਦਾਤਾ ਖਾਂਦੀਆਂ ਤੇ ਸਾਨੂੰ ਹੀ ਠਿੱਠ ਕਰਦੀਆਂ।
ਦੇਖੋ ਜੀ, ਸਰਕਾਰ ਦੀ ਇਹ ਸਾਜ਼ਿਸ਼ ਸੀ ਕਿ ਅਸੀਂ dhalewal ਸਾਹਿਬ ਨੂੰ ਚੱਕ ਲਾਂਗੇ ਤੇ ਉਹਨਾਂ ਨੂੰ ਮਰਨ ਵਰਤ ਤੇ ਬੈਠਣ ਤੋਂ ਰੋਕ ਲਾਂਗੇ। ਇਹ ਉਹ ਨਾਕਾਮ ਹੋਏ ਆ। ਉਹਨਾਂ ਨੇ ਤਾਂ ਮਰਨ ਵਰਤ ਜਿੱਥੇ ਵੀ ਉਹਨਾਂ ਨੇ ਰੱਖਿਆ ਉੱਥੇ ਸ਼ੁਰੂ ਆ। ਉਹਨਾਂ ਨੇ ਇੱਕ ਬੂੰਦ ਪਾਣੀ ਤੱਕ ਦੀ ਨਹੀਂ ਲਈ। ਤੇ ਜਿਹੜਾ ਦੂਜੇ ਨੰਬਰ ਤੇ ਕਿਸਾਨ ਆਗੂ ਸੀ, ਉਹ ਦੇਖੋ ਤੁਹਾਡੇ ਸਾਹਮਣੇ ਸੁਖਜੀਤ ਸਿੰਘ ਹਰਦੋ ਝੰਡੇ ਬੈਠੇ ਆ। ਤੇ ਅਸੀਂ ਇਹੀ ਸਰਕਾਰ ਨੂੰ ਕਹਿੰਦੇ ਆ ਵੀ ਅਸੀਂ ਅਪੀਲ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਵੀ ਸਾਨੂੰ ਸਾਡੇ ਆਗੂ ਸਾਡੇ ਵਿੱਚ ਚਾਹੀਦੇ ਆ। ਇੱਕ ਕਿਤੇ ਨਾ ਕਿਤੇ ਅੰਦਰੋਂ ਮਨ ਇੰਨਾ ਭਾਵੁਕ ਆ ਕਿ ਸਾਡਾ ਇੱਥੇ ਦੇਖੋ ਇੰਨੀ ਦੁਨੀਆ ਫਿਰਦੀ ਆ, ਪਰ dhalewal ਸਾਹਿਬ ਸਾਨੂੰ ਦਿਸਦੇ ਨਹੀਂ। ਸਾਡਾ ਅੰਦਰੋਂ ਮਨ ਬਹੁਤ ਦੁਖੀ ਆ, ਕਿਉਂਕਿ ਉਹਨਾਂ ਬਿਨਾਂ ਸਾਡਾ ਦਿਲ ਨਹੀਂ ਲੱਗਦਾ ਇੱਥੇ, ਕਿਉਂਕਿ ਸਾਡੇ ਉਹ ਆਗੂ ਆ, ਉਹਨਾਂ ਦੀ ਛਤਰ ਛਾਇਆ ਹੇਠ ਅਸੀਂ ਕੰਮ ਕਰਦੇ ਆ। ਤੇ ਅੰਦੋਲਨ ਤਾਂ ਜਿੱਤ ਕੇ ਜਾਵਾਂਗੇ, ਲਾਸ਼ਾਂ ਜਾਣਗੀਆਂ ਜਾਂ ਅਸੀਂ ਅੰਦੋਲਨ ਜਿੱਤ ਕੇ ਜਾਵਾਂਗੇ। ਇਹ ਤਾਂ ਹੈ ਨਹੀਂ ਵੀ ਅਸੀਂ ਸਰਕਾਰ ਤੋਂ ਹਾਰ ਮੰਨ ਜਾਂਗੇ।
ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ dhalewal ਸਾਹਿਬ ਨੂੰ ਸਾਡੇ ਵਿੱਚ ਲਿਆ ਕੇ ਬਿਠਾਇਆ ਜਾਵੇ, ਨਹੀਂ ਤਾਂ ਇਸ ਤੋਂ ਇਹ ਨਾ ਸੋਚਣ ਵੀ ਜਿੱਥੇ ਮਰਜ਼ੀ ਉਹਨਾਂ ਨੂੰ ਰੱਖ ਲੈਣ ਵੀ ਅੰਦੋਲਨ ਸ਼ਾਂਤ ਹੋ ਜੂ, ਅੰਦੋਲਨ ਇਸ ਤੋਂ ਦਿਨੋਂ ਦਿਨ ਭਖਦਾ ਹੀ ਜਾਣਾ।
ਉਹ ਕਹਿੰਦੇ ਕਿ ਇਹ ਜੋ ਕਿਸਾਨ ਨੇ ਇਹੀ ਮੇਰਾ ਪਰਿਵਾਰ ਨੇ, ਪਰਿਵਾਰ ਦੇ ਮੁਖੀ ਨੂੰ ਦੂਰ ਕਰਤਾ ਪਰਿਵਾਰ।
ਹਾਂਜੀ, ਸਾਡੇ ਪਰਿਵਾਰ ਦੇ ਮੁਖੀ ਨੂੰ ਸਾਡੇ ਤੋਂ ਦੂਰ ਕੀਤਾ ਜੀ। ਦੇਖੋ, ਇੱਕ ਸਭ ਤੋਂ ਪਹਿਲਾਂ ਇੱਕ ਕਹਾਵਤ ਬਣੀ ਆ ਕਿ ਇੱਕ ਪੋਤੇ ਦਾ ਦਾਦਾ ਪਹਿਲਾ ਮਿੱਤਰ ਹੁੰਦਾ ਤੇ ਦਾਦੇ ਦਾ ਆਖਰੀ ਮਿੱਤਰ ਪੋਤਾ ਹੁੰਦਾ, ਤੇ ਉਹਨਾਂ ਦਾ ਪੋਤਾ ਛੋਟਾ ਜਿਹਾ ਮਾਸੂਮ ਹੈ ਤੇ ਜੋ ਇੱਕ ਪਲ ਵੀ ਆਪਦੇ ਦਾਦਾ ਜੀ ਤੋਂ ਬਿਨਾਂ ਨਹੀਂ ਸੀ ਰਹਿੰਦਾ, ਤੇ ਅੱਜ ਉਹਦੇ ਦਾਦਾ ਜੀ ਦੀ ਉਹਦੇ ਨਾਲ ਫੋਨ ਤੇ ਵੀ ਗੱਲ ਨਹੀਂ ਕਰਵਾਉਂਦੇ ਕਿ ਉਹਨਾਂ ਨੂੰ ਨਜ਼ਰਬੰਦ ਕਰਕੇ ਰੱਖ ਰੱਖਿਆ। ਇੰਨੀ ਭਾਰੀ ਪੁਲਿਸ ਫੋਰਸ ਲਾ ਰੱਖੀ ਆ ਵੀ ਕਿ ਉਹਨਾਂ ਤੱਕ ਕਿਸੇ ਦੀ ਪਹੁੰਚ ਨਹੀਂ ਕਰਨ ਦਿੱਤੀ ਜਾ ਰਹੀ ਕਿ ਸਾਨੂੰ। ਪਰ ਇੰਨਾ ਸਾਨੂੰ ਪਤਾ ਵੀ ਜਿਹੜੇ ਸਾਡੇ ਆਗੂ ਸਾਹਿਬ ਹੈ ਨਾ, ਉਹ ਬਹੁਤ ਨਿਰਧੜ ਆ, ਵੀ ਚਾਹੇ ਉਹਨਾਂ ਨੂੰ ਕੋਈ ਇਹੋ ਜਿਹੀ ਮਤਲਬ ਕਿ ਸਿਆਸਤ ਖੇਡ ਕੇ ਤਾਂ ਭਾਵੇਂ ਉਹਨਾਂ ਨੂੰ ਹਰਾ ਸਕਦੇ ਆ, ਪਰ ਸਾਡੇ ਆਗੂ ਹਰਨ, ਝੁਕਣ, ਡਰਨ ਤੇ ਡਿੱਗਣ ਵਾਲੇ ਨਹੀਂ।
ਸੋ ਸੁਣਿਆ ਤੁਸੀਂ, ਕਿਸਾਨ ਬੀਬੀਆਂ ਨੇ ਕਿਹਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਮੁਖੀ ਨੂੰ ਇਸ ਵਾਪਸ ਪੁਲਿਸ ਵੱਲੋਂ ਇੱਥੇ ਮੋਰਚੇ ਦੇ ਵਿੱਚ ਲਿਆਂਦਾ ਜਾਵੇ ਜਿਵੇਂ ਉਹ ਲੈ ਕੇ ਗਏ ਨੇ। ਕਿਸਾਨ ਬੀਬੀਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਕਿਸਾਨ ਲੀਡਰ dhalewal ਇੱਥੇ ਨਹੀਂ ਪਹੁੰਚਦੇ ਮੋਰਚੇ ਦੇ ਵਿੱਚ, ਓਨਾ ਚਿਰ ਉਹ ਸਰਕਾਰ ਦੇ ਅੱਗੇ ਆਪਣੀ ਮੰਗ ਰੱਖਦੇ ਰਹਿਣਗੇ। ਕੈਮਰਾ ਪਰਸਨ Lalta Prasad ਦੇ ਨਾਲ Ashraph Dhuddy, ABP Sanjha, Khanauri border.